ਵੱਧ ਰਹੀ ਮਹਿੰਗਾਈ ਅਤੇ ਅਮਰੀਕੀ ਟੈਰਿਫ ਦੇ ਮੱਦੇਨਜ਼ਰ ਜਿੱਥੇ ਲੋਕਾਂ ਦੇ ਵਿੱਚ ਅਨਸਰਟਨਿਟੀ ਦਾ ਮਾਹੌਲ ਬਣਿਆ ਹੋਇਆ ਸੀ, ਉੱਥੇ ਹੀ ਓਨਟਾਰੀਓ ਵਾਸੀਆਂ ਦੇ ਲਈ ਇੱਕ ਵੱਡੀ ਰਾਹਤ ਭਰੀ ਖਬਰ ਸਾਹਮਣੇ ਆਈ ਹੈ। ਉਹ ਇਹ ਕਿ ਸਰਕਾਰ ਨੇ ਘੱਟੋ-ਘੱਟ ਤਨਖਾਹ ਦੇ ਵਿੱਚ ਵਾਧਾ ਕੀਤਾ ਹੈ ਤੇ ਹੁਣ ਪ੍ਰਤੀ ਘੰਟਾ ਤਨਖਾਹ $17.20 ਤੋਂ ਵਧਾ ਕੇ $17.60 ਕਰ ਦਿੱਤੀ ਗਈ ਹੈ। ਇਹ ਵਾਧਾ ਸਾਲਾਨਾ ਤੌਰ ਤੇ 2.4% ਹੈ, ਜੋ ਓਨਟਾਰੀਓ ਦੀ ਕੰਜ਼ਿਊਮਰ ਪ੍ਰਾਈਸ ਇੰਡੈਕਸ ਨਾਲ ਜੋੜਿਆ ਗਿਆ ਹੈ। ਸਰਕਾਰ ਦਾ ਮੰਨਣਾ ਹੈ ਕਿ ਇਸ ਫੈਸਲੇ ਦੇ ਨਾਲ ਜਿੱਥੇ ਲੋਕਾਂ ਨੂੰ ਰਾਹਤ ਮਿਲੇਗੀ, ਦੂਜੇ ਪਾਸੇ ਓਨਟਾਰੀਓ ਦੀ ਅਰਥ ਵਿਵਸਥਾ ਅਮਰੀਕੀ ਟੈਰਿਫ ਦੇ ਮੁਕਾਬਲੇ ਹੋਰ ਮਜ਼ਬੂਤ ਬਣੇਗੀ। ਹਾਲਾਂਕਿ ਸਰਕਾਰ ਦੇ ਇਸ ਫੈਸਲੇ ਦਾ ਲੋਕਾਂ ਦੇ ਵੱਲੋਂ ਵਿਆਪਕ ਸਵਾਗਤ ਕੀਤਾ ਗਿਆ ਅਤੇ ਇਸ ਨੂੰ ਇੱਕ ਰਾਹਤ ਭਰਿਆ ਕਦਮ ਮੰਨਿਆ ਜਾ ਰਿਹਾ ਹੈ, ਪਰ ਨਾਲ ਹੀ ਕੁਝ ਚਿੰਤਾਵਾਂ ਵੀ ਸਾਹਮਣੇ ਆਈਆਂ ਹਨ। ਲੋਕਾਂ ਦੇ ਵੱਲੋਂ ਜ਼ਿਆਦਾਤਰ ਰੋਜ਼ਗਾਰ ਦੇਣ ਅਤੇ ਮਹਿੰਗਾਈ ਤੇ ਕੰਟਰੋਲ ਕਰਨ ਨੂੰ ਤਰਜੀਹ ਦਿੱਤੀ ਗਈ।
ਤਨਖਾਹ 'ਚ ਵਾਧਾ ਕਰਨ ਦਾ ਤਾਂ ਫਾਇਦਾ ਹੀ ਹੈ, ਯੂਥ ਕੋਲੇ ਜੌਬਸ ਹੋਣਗੀਆਂ। ਜੌਬ ਤਾਂ ਕਿਸੇ ਕੋਲ ਹੈ ਨਹੀਂ, ਤਨਖਾਹ ਵਧਾ ਕੇ ਕੀ ਕਰਨਗੇ? ਤਨਖਾਹ ਇਕੱਲੀ ਵਧਾਈ ਦਾ ਕੋਈ ਫਾਇਦਾ ਹੀ ਨਹੀਂ ਹੈਗਾ ਇਸ ਗੱਲ ਦਾ। ਮੈਂ ਮੰਨਦਾ ਵਧੀਆ ਜਿਹੜੇ ਬੰਦੇ ਜੌਬ ਕਰਦੇ ਆ, ਬਟ ਜਿਹੜੇ ਨਹੀਂ ਜੌਬ ਕਰਦੇ ਉਹਨਾਂ ਬਾਰੇ ਵੀ ਸੋਚਣ। ਯੂਥ ਸਾਰਾ ਵਿਹਲਾ ਬੈਠਾ ਹੈ, ਉਹਦੇ ਕਰਕੇ ਹੀ ਹੁਣ ਸਾਰੀਆਂ ਪ੍ਰੋਬਲਮਸ ਵੱਧ ਰਹੀਆਂ ਡੇ ਬਾਈ ਡੇ, ਜਿਹੜੀਆਂ ਜੌਬਸ ਨਹੀਂ ਮਿਲ ਰਹੀਆਂ।
ਪਰ ਇਹ ਤੇ ਉਹ ਗੱਲ ਆ, ਊਠ ਤੋਂ ਛਾਨਣੀ ਲਾਹਿਆਂ ਭਾਰ ਨਹੀਂ ਹਲਕਾ ਹੋ ਸਕਦਾ। ਇੰਨੇ ਸੈਂਟ ਨਾਲ ਕੀ ਗੱਲ ਬਣੇਗੀ? ਮਿਨੀਮਮ 2.5-3 ਡਾਲਰ ਪਰ ਆਵਰ ਦੀ ਇਨਕਰੀਜ਼ ਤੇ ਮਿਨੀਮਮ ਹੋਵੇ ਨਾ। ਦੇਖੋ, ਘਰਾਂ ਦੇ ਰੇਟ ਕਿੰਨੇ ਵੱਧ ਗਏ ਆ, ਕਿਸ਼ਤਾਂ ਨਹੀਂ ਦਿੱਤੀਆਂ ਜਾ ਰਹੀਆਂ, ਬੱਚੇ ਬੇਸਮੈਂਟਾਂ 'ਚ ਰਹਿ ਰਹੇ ਛੇ ਛੇ। ਕਿਉਂ ਛੇ ਛੇ ਰਹਿ ਰਹੇ? ਇਨਕਮ ਘੱਟ ਆ ਤੇ ਐਕਸਪੈਂਸਸ ਜ਼ਿਆਦੇ ਆ।
ਪਰਮਿੰਦਰ ਸਿੰਘ, ਜੋ ਕਿ ਲੰਬੇ ਸਮੇਂ ਤੋਂ ਬਤੌਰ ਫਾਈਨੈਂਸ਼ੀਅਲ ਐਡਵਾਈਜ਼ਰ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ, ਉਹਨਾਂ ਦਾ ਮੰਨਣਾ ਹੈ ਕਿ ਸਰਕਾਰ ਦੇ ਵੱਲੋਂ ਘੱਟੋ-ਘੱਟ ਤਨਖਾਹ ਵਧਾਉਣ ਦਾ ਇਹ ਫੈਸਲਾ ਬੇਸ਼ੱਕ ਇੱਕ ਚੰਗਾ ਉਪਰਾਲਾ ਹੈ। ਹਾਲਾਂਕਿ ਉਹ ਇਸ ਗੱਲ ਤੇ ਵੀ ਜ਼ੋਰ ਦਿੰਦੇ ਹਨ ਕਿ ਹਕੀਕਤ ਦੇ ਵਿੱਚ ਕੇਵਲ ਤਕਰੀਬਨ 5% ਲੋਕਾਂ ਨੂੰ ਹੀ ਇਸ ਵਾਧੇ ਦਾ ਸਿੱਧਾ ਲਾਭ ਮਿਲੇਗਾ।
ਠੀਕ ਹੈ ਵੀ ਕੁਝ 5% ਪਾਪੂਲੇਸ਼ਨ ਹੋਏਗੀ ਜਿਹੜੇ ਕਿ ਆਲਰੇਡੀ minimum wage ਤੇ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਇਹ ਫਾਇਦਾ ਜ਼ਰੂਰ ਹੋਏਗਾ, ਪਰ ਇੱਕ ਸ਼ਾਰਟ ਟਰਮ ਦਾ ਫਾਇਦਾ ਵੀ ਸ਼ਾਰਟ ਟਰਮ ਦੀ ਉਹਨਾਂ ਨੂੰ ਖੁਸ਼ੀ ਹੋਏਗੀ। ਉਸ ਤੋਂ ਬਾਅਦ ਯਾਨੀ ਕਿ ਜਦੋਂ 2-3 ਹਫ਼ਤੇ ਲੰਘ ਜਾਣਗੇ, ਉਹ ਫੇਰ ਉਹੀ ਬੈਕ ਟੂ ਸੇਮ ਰੂਟੀਨ ਆ ਜਾਣਗੇ, ਕਿਉਂਕਿ ਆਲਰੇਡੀ ਪ੍ਰਾਈਸਸ ਇੰਨੇ ਜ਼ਿਆਦਾ ਨੇ ਮਾਰਕੀਟ ਦੇ ਵਿੱਚ। ਜਦੋਂ ਵੀ ਆਪਾਂ ਗਰੋਸਰੀ ਤੇ ਜਾਂਦੇ ਹਾਂ, ਰੋਜ਼ਮੱਰਾ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹਨਾਂ ਦੇ ਆਲਰੇਡੀ ਇੰਨੇ ਪ੍ਰਾਈਸਸ ਵੱਧ ਚੁੱਕੇ ਨੇ।
ਜਦਕਿ ਇੱਕ ਨੌਜਵਾਨ ਨੇ ਆਪਣੀ ਰਾਏ ਦਿੰਦੇ ਹੋਏ ਜ਼ੋਰ ਦੇ ਕੇ ਕਿਹਾ ਕਿ ਸਰਕਾਰ ਦੇ ਵੱਲੋਂ ਘੱਟੋ-ਘੱਟ ਤਨਖਾਹ ਵਧਾਉਣਾ ਇੱਕ ਚੰਗਾ ਕਦਮ ਹੈ, ਪਰ ਸਭ ਤੋਂ ਵੱਡੀ ਲੋੜ ਨਵੇਂ ਰੋਜ਼ਗਾਰ ਦੇ ਮੌਕੇ ਪੈਦਾ ਕਰਨਾ ਹੈ।
ਉਸ ਦਾ ਮੰਨਣਾ ਹੈ ਕਿ ਜੇ ਰੋਜ਼ਗਾਰ ਦੇ ਵਿਕਲਪ ਵਧਣਗੇ ਤਾਂ ਨੌਜਵਾਨ ਵਰਗ ਨੂੰ ਅਸਲ ਸਹਾਰਾ ਮਿਲੇਗਾ।
ਨਹੀਂ, ਵਾਧਾ ਤਾਂ ਚਲੋ ਵਧੀਆ ਕੀਤਾ ਹੈ ਨਾ, ਚਲੋ ਸਾਰਿਆਂ ਲਈ ਵਧੀਆ ਗੱਲ ਵੀ ਆ, ਕਿਉਂਕਿ ਜਿਹੜੇ ਇੱਥੇ ਪਹਿਲਾਂ ਦੇ ਰਹਿੰਦੇ ਜਾਂ ਹੁਣ ਆਏ ਆ, ਚਲੋ ਵਧੀਆ ਗੱਲ ਆ। ਪਰ ਗੱਲ ਇਹ ਆ ਕਿ ਜੋਬਾਂ ਦਾ ਅੱਗੇ ਮਿਲਣਾ ਵੀ ਬਹੁਤ ਜ਼ਰੂਰੀ ਆ, ਹੈ ਨਾ। ਹੁਣ ਮੰਨ ਕੇ ਚਲੋ ਹੁਣ ਸਾਡੇ ਵਰਗੇ ਆ ਜਾਂ ਸਾਡੇ ਤੋਂ ਪਹਿਲਾਂ ਜਾਂ ਹੁਣ ਨਵੇਂ ਆਏ ਆ, ਉਹਨਾਂ ਦਾ ਬੜਾ ਔਖਾ ਆ, ਹੈ ਨਾ।
ਪ੍ਰਮਿੰਦਰ ਸਿੰਘ ਜ਼ੋਰ ਦੇ ਕੇ ਕਹਿੰਦੇ ਹਨ ਕਿ ਘੱਟੋ-ਘੱਟ ਤਨਖਾਹ ਨੂੰ ਵਧਾ ਕੇ ਪ੍ਰਤੀ ਘੰਟਾ $20 ਕੀਤਾ ਜਾਣਾ ਚਾਹੀਦਾ ਹੈ।
ਐਟ ਲੀਸਟ ਮਤਲਬ $20 ਓਨਟਾਰੀਓ ਦੇ ਵਿੱਚ ਹੋਣੀ ਚਾਹੀਦੀ ਹੈ। ਰੀਜ਼ਨ ਮੈਂ ਇਹ ਕਹਿ ਰਿਹਾ ਕਿਉਂਕਿ ਮੈਂ ਐਜ਼ ਅ ਫਾਈਨੈਂਸ਼ੀਅਲ ਐਡਵਾਈਜ਼ਰ 5 ਸਾਲ ਤੋਂ ਕੰਮ ਕਰ ਰਿਹਾ ਤੇ ਮੈਂ ਜਦੋਂ ਲੋਕਾਂ ਦੇ ਨਾਲ ਬੈਠਦਾ ਤੇ ਮੈਂ ਦੇਖਦਾ ਵੀ ਸਭ ਤੋਂ ਪਹਿਲਾ ਕੰਸਰਨ ਜਿਹੜਾ ਲੋਕਾਂ ਦਾ ਹੁੰਦਾ, ਉਹ ਹੁੰਦਾ ਵੀ ਉਹਨਾਂ ਕੋਲ ਕੋਈ ਸੇਵਿੰਗ ਹੀ ਨਹੀਂ ਹੁੰਦੀ।
ਹਾਲਾਂਕਿ ਮਾਹਿਰ ਇਹ ਵੀ ਕਹਿੰਦੇ ਹਨ ਕਿ ਛੋਟੇ ਕਾਰੋਬਾਰਾਂ ਨੂੰ ਆਪਣੇ ਖਰਚੇ ਸੰਭਾਲਣ ਦੇ ਲਈ ਵੱਧ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜੋ ਲੰਮੇ ਸਮੇਂ ਦੇ ਲਈ ਨਿਯਮਤ ਕਾਰੋਬਾਰ ਲਈ ਚਿੰਤਾ ਦਾ ਵਿਸ਼ਾ ਬਣ ਸਕਦੀ ਹੈ।
ਆਬਵੀਅਸਲੀ ਜਿਹਨੇ ਇੱਕ ਸਮਾਲ ਬਿਜ਼ਨਸ ਲਿਆ ਵੀ ਉਹਨੇ ਪੈਸੇ ਬਣਾਉਣ ਨੂੰ ਹੀ ਬਿਜ਼ਨਸ ਲਿਆ, ਸੋ ਉਹਨੂੰ ਜਿਹੜੇ ਹੁਣ 2 ਤੋਂ 3% ਜਿਹੜਾ ਇਨਕਰੀਜ਼ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਐਡਜਸਟ ਕਰਨਾ ਪਏਗਾ, ਜਿਹੜਾ ਕਿ ਮੈਂ ਮੰਨਦਾ ਹਾਂ ਜਾਂ ਤਾਂ ਉਹ ਆਪਣੇ EMPLOYEES ਦੇ ਆਵਰਸ ਨੂੰ ਘਟਾਉਣਗੇ ਜਾਂ ਉਹਨਾਂ ਨੂੰ ਮਲਟੀ ਟੈਲੈਂਟਡ EMPLOYEES ਲੱਭਣੇ ਪੈਣਗੇ, ਜਿਹੜੇ ਕਿ ਇੱਕ ਜੌਬ ਦੀ ਥਾਂ ਤੇ ਦੋ ਜੌਬਸ ਦੇ ਮਤਲਬ ਮਾਹਿਰ ਹੋਣ ਜਾਂ ਉਹਨਾਂ ਨੂੰ ਕਰਨੀਆਂ ਪੈਣਗੀਆਂ।
ਦੱਸ ਦਿੱਤਾ ਜਾਵੇ ਕਿ 2018 ਦੇ ਵਿੱਚ ਓਨਟਾਰੀਓ ਅੰਦਰ ਘੱਟੋ-ਘੱਟ ਤਨਖਾਹ $14 ਪ੍ਰਤੀ ਘੰਟਾ ਸੀ, ਜੋ ਹੁਣ ਵੱਧ ਕੇ $17.60 ਪ੍ਰਤੀ ਘੰਟਾ ਤੱਕ ਪਹੁੰਚ ਗਈ ਹੈ। ਅਮਰਜੀਤ ਸਿੰਘ, OMNI News, Brampton.